ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ ਬਾਪੂ ਲਾਲ ਬਾਦਸ਼ਾਹ ਸਰਕਾਰ ਜੀ ਦੀ। ਜਿਵੇਂ ਕਿ ਮੈਂ ਬਾਪੂ ਲਾਲ ਬਾਦਸ਼ਾਹ ਸਰਕਾਰ ਦਾ ਹੁਣ ਇੱਕ ਕਿੱਸਾ ਸਾਂਝਾ ਕਰਕੇ ਹਟਿਆ, ਅੰਬਾਂ ਵਾਲੀ ਗੱਲ ਜਿਹਦੇ ਵਿੱਚ ਮੈਂ ਕੀਤੀ ਸੀ। ਜਿਨ੍ਹਾਂ ਨੇ ਮੇਰੇ ਨਾਲ ਉਹ ਕਿੱਸਾ ਸਾਂਝਾ ਕੀਤਾ ਬਾਪੂ ਜੀ ਦਾ, ਐਸਟ੍ਰੋਲੋਜਰ, ਲਾਲ ਕਿਤਾਬ ਦੇ ਮਾਹਰ, ਉਹਨਾਂ ਨੇ ਹੀ ਮੇਰੇ ਨਾਲ ਬਾਪੂ ਲਾਲ ਬਾਦਸ਼ਾਹ ਸਰਕਾਰ ਜੀ ਦੀ ਇਹ ਵਾਲੀ ਗੱਲ ਸਾਂਝੀ ਕੀਤੀ ਆ। ਉਹਨਾਂ ਨੇ ਆਪਣਾ ਨਾਮ ਮੈਂਸ਼ਨ ਕਰਨ ਲਈ ਮੈਨੂੰ ਮਨਾ ਕੀਤਾ ਆ। ਤਾਂ ਉਹਨਾਂ ਨੇ ਮੈਨੂੰ ਬਾਪੂ ਲਾਲ ਬਾਦਸ਼ਾਹ ਸਰਕਾਰ ਜੀ ਦੀ ਇਹ ਗੱਲ ਦੱਸੀ ਆ ਕਿ ਹੋ ਸਕਦਾ ਹੈ ਕਿ ਬਾਪੂ ਜੀ ਨੂੰ ਮੰਨਣ ਵਾਲੇ ਕਈ ਮੁਰੀਦ ਏਦਾਂ ਦੇ ਹੋਣ ਜਿਨ੍ਹਾਂ ਨੂੰ ਇਹ ਗੱਲ ਨਾ ਪਤਾ ਹੋਵੇ, ਤੇ ਇਹ ਵੀ ਹੋ ਸਕਦਾ ਕਿ ਬਾਪੂ ਜੀ ਨੂੰ ਮੰਨਣ ਵਾਲੇ ਹਰ ਇੱਕ ਮੁਰੀਦ ਨੂੰ ਇਹ ਗੱਲ ਪਤਾ ਹੋਵੇ। ਜਿਨ੍ਹਾਂ ਨੂੰ ਪਤਾ ਹੋਵੇ ਜਾਂ ਜਿਨ੍ਹਾਂ ਨੂੰ ਨਹੀਂ ਵੀ ਪਤਾ ਹੋਵੇ, ਮੈਨੂੰ ਜ਼ਰੂਰ ਕਮੈਂਟਸ ਕਰਕੇ ਦੱਸਿਓ। ਗੱਲ ਇਦਾਂ ਕਿ ਕਹਿੰਦੇ ਬਾਪੂ ਲਾਲ ਬਾਦਸ਼ਾਹ ਸਰਕਾਰ, ਅਲਮਸਤ ਬਾਪੂ ਲਾਲ ਬਾਦਸ਼ਾਹ ਸਰਕਾਰ ਮੀਟ ਦੇ ਨਾਲ ਰੋਟੀ ਖਾਂਦੇ ਹੁੰਦੇ ਸੀ ਬਹੁਤ ਖੁਸ਼ ਹੋ ਕੇ, ਬੜੇ ਸ਼ੌਂਕ ਦੇ ਨਾਲ। ਤੇ ਕਹਿੰਦੇ ਕਿ ਜਿਹੜੇ ਮੇਰੇ ਮਾਸੀ ਜੀ ਹੁੰਦੇ ਸੀ, ਉਹਨਾਂ ਦੀ ਇਹ ਸੇਵਾ ਲੱਗੀ ਹੁੰਦੀ ਸੀ ਕਿ ਕਈ ਵਾਰੀ ਮੇਰੇ ਮਾਸੀ ਜੀ ਦੇ ਘਰੋਂ ਉਹਨਾਂ ਦੇ ਹੱਥੋਂ ਮੀਟ ਦੇ ਨਾਲ ਰੋਟੀ ਬਣ ਕੇ ਜਾਂਦੀ ਹੁੰਦੀ ਸੀ ਬਾਪੂ ਲਾਲ ਬਾਦਸ਼ਾਹ ਸਰਕਾਰ ਜੀ ਦੇ ਲਈ। ਤੇ ਉਸੇ ਸੇਵਾ ਦਾ ਫਲ ਸ਼ਾਇਦ ਇਹ ਮਿਲਿਆ ਕਿ ਅੱਜ nakodar ਦੇ ਵਿੱਚ ਕਹਿੰਦੇ ਮੇਰੇ ਮਾਸੀ ਹੁਣਾਂ ਦਾ ਕੰਮਕਾਰ ਬਹੁਤ ਸਿਖਰਾਂ ਤੇ ਆ। ਮੇਰੇ ਮਾਸੀ ਜੀ ਹੁਣਾਂ ਦਾ ਨਾਮ nakodar ਦੇ ਵਿੱਚ ਪਛਾਣਿਆ ਜਾਂਦਾ, ਜਾਣਿਆ ਜਾਂਦਾ ਆ। ਤੇ ਉਹਨਾਂ ਨੇ ਮੈਨੂੰ ਆਪਣੇ ਮਾਸੀ ਜੀ ਹੁਣਾਂ ਦਾ ਨਾਮ ਵੀ ਮੈਂਸ਼ਨ ਕਰਨ ਤੋਂ ਮਨਾ ਕੀਤਾ ਆ। ਹੁਣ ਮੈਨੂੰ ਤੁਸੀਂ ਜਰੂਰ ਕਮੈਂਟਸ ਕਰਕੇ ਦੱਸਿਓ ਕਿ ਤੁਸੀਂ ਜਾਣਦੇ ਸੀ ਕਿ ਬਾਪੂ ਲਾਲ ਬਾਦਸ਼ਾਹ ਸਰਕਾਰ ਮੀਟ ਨਾਲ ਰੋਟੀ ਖੁਸ਼ ਹੋ ਕੇ ਖਾਂਦੇ ਸੀ ਜਾਂ ਨਹੀਂ ਜਾਣਦੇ ਸੀ। ਵੀਡੀਓ ਚੰਗੀ ਲੱਗੀ ਤਾਂ ਜਰੂਰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। jai sai ji।